ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਸਰਕਾਰ ਨੇ ਨਾਗਰਿਕਾਂ ਨੂੰ ਦਿੱਤਾ ਵੱਡਾ ਤੋਹਫ਼ਾ, ਸਿਰਫ ਦਸ ਮਿੰਟਾਂ ਦੇ ਵਿੱਚ ਟੈਕਸ ਰਿਟਰਨ ਭਰਨ ਦੀ ਮਿਲੀ ਸਹੂਲਤ। ਹੜ੍ਹਾਂ ਤੋਂ ਪ੍ਰਭਾਵਿਤ ਹੋਇਆ ਹੈ ਸੈਂਟ ਜੇਮਜ਼ ਟਾਊਨ, ਕਿਰਾਏਦਾਰਾਂ ਨੂੰ ਕਿਰਾਏ ਤੋਂ ਨਹੀਂ ਮਿਲ ਰਹੀ ਰਾਹਤ। ਕੈਨੇਡਾ ਦੇ ਵਿੱਚ ਲੇਖਕ ਸਤਪਾਲ ਗੁਪਤਾ ਦੀ ਕਿਤਾਬ ਹੋਈ ਰਿਲੀਜ਼, ਲਾਲਾ ਫਤਿਹ ਚੰਦ ਅਗਰਵਾਲ ਤੇ ਲਿਖੀ ਗਈ ਹੈ ਬਾਇਓਗ੍ਰਾਫੀ ਜੀਵਨ ਜੋਤੀ। ਕੈਨੇਡੀਅਨ ਤੇ ਭਾਰਤੀ ਅਧਿਕਾਰੀਆਂ ਵਿਚਾਲੇ ਮੁਲਾਕਾਤਾਂ ਦਾ ਸਿਲਸਿਲਾ ਜਾਰੀ, ਹਰਦੀਪ ਸਿੰਘ ਨਿੱਜਰ ਦੇ ਸਿਲਸਿਲੇ 'ਚ ਹੋ ਰਹੀਆਂ ਨੇ ਮੁਲਾਕਾਤਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਵਾਸੀਆਂ ਨੂੰ ਸਿਰਫ ਦਸ ਮਿੰਟ ਦੇ ਵਿੱਚ ਟੈਕਸ ਰਿਟਰਨ ਭਰਨ ਦੀ ਸਹੂਲਤ ਮਿਲ ਗਈ ਹੈ। ਕੈਨੇਡਾ ਰੈਵਨਿਊ ਏਜੰਸੀ ਵੱਲੋਂ ਆਟੋਮੈਟਿਕ ਟੈਕਸ ਰਿਟਰਨ ਦਾਖਲ ਕਰਨ ਦੇ ਪਾਇਲਟ ਪ੍ਰੋਜੈਕਟ ਅਧੀਨ ਮੌਜੂਦਾ ਵਰ੍ਹੇ ਦੌਰਾਨ ਵੀਹ ਲੱਖ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ। ਸੀ ਆਰ ਏ ਵੱਲੋਂ ਜਾਰੀ ਬਿਆਨ ਮੁਤਾਬਕ ਇਕੱਲੇ ਜੁਲਾਈ ਦੌਰਾਨ ਪੰਜ ਲੱਖ ਤੋਂ ਵੱਧ ਕੈਨੇਡੀਅਨਸ ਨੂੰ ਦੋ ਹਜ਼ਾਰ ਤੇਈ ਦੀਆਂ ਟੈਕਸ ਰਿਟਰਨਾਂ ਫੋਨ ਰਾਹੀਂ, ਆਨਲਾਈਨ ਜਾਂ ਮੇਲ ਰਾਹੀਂ ਦਾਖਲ ਕਰਨ ਦੇ ਸੱਦੇ ਭੇਜੇ ਗਏ ਨੇ। ਫੈਡਰਲ ਬਜਟ ਵਿੱਚ ਐਲਾਨੇ ਪਾਇਲਟ ਪ੍ਰੋਜੈਕਟ ਰਾਹੀਂ ਘੱਟ ਆਮਦਨ ਵਾਲੇ ਉਹਨਾਂ ਕੈਨੇਡੀਅਨਸ ਦੀ ਰਿਟਰਨ ਦਾਖਲ ਕਰਵਾਈ ਜਾ ਰਹੀ ਹੈ, ਜਿਨ੍ਹਾਂ ਵੱਲੋਂ ਕਦੇ ਇਹ ਕੰਮ ਕੀਤਾ ਹੀ ਨਹੀਂ ਗਿਆ ਜਾਂ ਟੈਕਸ ਰਿਟਰਨਾਂ ਦੇ ਮਾਮਲੇ ਵਿੱਚ ਖਪਾਅ ਬਹੁਤ ਜ਼ਿਆਦਾ ਵੱਧ ਗਿਆ ਹੈ। ਸੀ ਆਰ ਏ ਨੇ ਦਾਅਵਾ ਕੀਤਾ ਹੈ ਕਿ ਨਵੀਂ ਸੇਵਾ ਰਾਹੀਂ ਸਿਰਫ ਦਸ ਮਿੰਟ ਵਿੱਚ ਟੈਕਸ ਰਿਟਰਨ ਦਾਖਲ ਕੀਤੀ ਜਾ ਸਕਦੀ ਹੈ। ਸੀ ਆਰ ਏ ਦਾ ਕਹਿਣਾ ਹੈ ਕਿ ਆਟੋਮੈਟਿਕ ਟੈਕਸ ਰਿਟਰਨ ਦਾਖਲ ਕਰਨ ਦੇ ਤਿੰਨ ਵੱਖੋ ਵੱਖਰੇ ਤਰੀਕੇ ਮੌਜੂਦ ਨੇ। ਜਿਹੜੇ ਲੋਕ ਫੋਨ ਜਾਂ ਡਿਜੀਟਲ ਸੇਵਾ ਦੀ ਵਰਤੋਂ ਕਰਨਾ ਚਾਹੁਣ, ਉਹਨਾਂ ਤੋਂ ਕੁਝ ਸਧਾਰਨ ਸਵਾਲ ਪੁੱਛੇ ਜਾਣਗੇ ਅਤੇ ਨਿੱਜੀ ਜਾਣਕਾਰੀ ਬਾਰੇ ਤਸਦੀਕ ਕਰਨੀ ਹੋਵੇਗੀ। ਫੋਨ ਕਾਲ ਕਰਨ ਵਾਲੇ ਜਿਹੜੇ ਲੋਕਾਂ ਵੱਲੋਂ ਪਰਸਨਲ ਆਈਡੈਂਟੀਫਿਕੇਸ਼ਨ ਨੰਬਰ ਸਿਰਜਿਆ ਗਿਆ ਹੈ, ਉਹਨਾਂ ਨੂੰ ਕਾਲ ਖਤਮ ਹੁੰਦਿਆਂ ਹੀ ਰਿਫੰਡ ਆ ਜਾਵੇਗਾ, ਜੇ ਸੰਬੰਧਿਤ ਸ਼ਖਸ ਕੋਈ ਰਿਫੰਡ ਹਾਸਲ ਕਰਨ ਦੇ ਯੋਗ ਹੈ। ਪਰਸਨਲ ਆਈਡੈਂਟੀਫਿਕੇਸ਼ਨ ਨੰਬਰ ਭਾਵ ਪਿੰਨ ਦੀ ਗੈਰ ਮੌਜੂਦਗੀ ਵਿੱਚ ਅਸੈਸਮੈਂਟ ਨੋਟਿਸ ਮੇਲ ਰਾਹੀਂ ਜਾਂ ਸੀ ਆਰ ਏ ਅਕਾਊਂਟ ਰਾਹੀਂ ਭੇਜ ਦਿੱਤਾ ਜਾਵੇਗਾ। ਫੋਨ ਅਤੇ ਡਿਜੀਟਲ ਸੇਵਾ ਰੋਜ਼ਾਨਾ ਸਵੇਰੇ ਛੇ ਵਜੇ ਤੋਂ ਤਿੰਨ ਵਜੇ ਤੱਕ ਹਫ਼ਤੇ ਦੇ ਸੱਤੇ ਦਿਨ ਮੁਹੱਈਆ ਕਰਵਾਈ ਜਾਂਦੀ ਹੈ। ਆਟੋਮੈਟਿਕ ਟੈਕਸ ਰਿਟਰਨਾਂ ਦਾਖਲ ਕਰਨ ਵਾਸਤੇ ਮਾਹਰਾਂ ਅਤੇ ਵਕੀਲਾਂ ਨੂੰ ਸੱਦਿਆ ਜਾਂਦਾ ਹੈ। ਆਟੋਮੈਟਿਕ ਟੈਕਸ ਰਿਟਰਨਾਂ ਦਾਖਲ ਕਰਨ ਵਾਸਤੇ ਮਾਹਰਾਂ ਅਤੇ ਵਕੀਲਾਂ ਨੂੰ ਸੱਦਿਆ ਜਾਂਦਾ ਹੈ।
ਤਾਂ ਕੈਨੇਡੀਅਨ ਲੋਕਾਂ ਨੂੰ ਉਹ ਸਾਰੇ ਆਰਥਿਕ ਲਾਭ ਮਿਲ ਸਕਣ ਜਿਨ੍ਹਾਂ ਤੋਂ ਉਹ ਵਾਂਝੇ ਰਹਿ ਜਾਂਦੇ ਨੇ। ਪਾਰਲੀਮੈਂਟਰੀ ਬਜਟ ਅਫਸਰ ਦੀ ਇੱਕ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਹਰ ਸਾਲ ਇੱਕ ਅਰਬ ਡਾਲਰ ਤੋਂ ਵੱਧ ਰਕਮ ਦੇ ਆਰਥਿਕ ਲਾਭ ਅਣਵਰਤੇ ਰਹਿ ਜਾਂਦੇ ਨੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਪਣੀਆਂ ਟੈਕਸ ਰਿਟਰਨਾਂ ਨਹੀਂ ਭਰਦੇ। ਕਾਰਲਟਨ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਵੱਲੋਂ ਕੀਤੇ ਅਧਿਐਨ ਮੁਤਾਬਿਕ ਦਸ ਤੋਂ ਬਾਰਾਂ ਫੀਸਦੀ ਕੈਨੇਡੀਅਨ ਆਪਣੀਆਂ ਟੈਕਸ ਰਿਟਰਨਾਂ ਦਾਖਲ ਨਹੀਂ ਕਰਦੇ। ਦੂਜੇ ਪਾਸੇ ਕੈਨੇਡਾ ਰੈਵਨਿਊ ਏਜੰਸੀ ਦਾ ਮੰਨਣਾ ਹੈ ਕਿ ਸੱਤ ਫੀਸਦੀ ਲੋਕ ਆਪਣੀਆਂ ਰਿਟਰਨਾਂ ਦਾਖਲ ਨਹੀਂ ਕਰਦੇ। ਤਕਰੀਬਨ ਇੱਕ ਹਫ਼ਤੇ ਪਹਿਲਾਂ ਟੋਰਾਂਟੋ ਦੇ ਵਿੱਚ ਹੜ੍ਹ ਆਏ ਸੀ ਤੇ ਇਹਨਾਂ ਹੜ੍ਹਾਂ ਤੋਂ ਕੁਝ ਇਲਾਕੇ ਹਜੇ ਵੀ ਉੱਭਰ ਨਹੀਂ ਸਕੇ। ਹੜ੍ਹ ਦੇ ਨਾਲ ਪ੍ਰਭਾਵਿਤ ਸੇਂਟ ਜੇਮਸ ਟਾਊਨ ਦੇ ਕਿਰਾਏਦਾਰਾਂ ਨੂੰ ਕਿਰਾਏ ਤੋਂ ਰਾਹਤ ਨਹੀਂ ਮਿਲ ਰਹੀ ਹੈ। ਖੇਤਰ ਦੇ ਲਈ NDP ਐਮਪੀਪੀ ਸੰਪਤੀ ਪ੍ਰਬੰਧਨ ਕੰਪਨੀ ਨੂੰ ਮੁਆਵਜ਼ਾ ਦੇਣ ਲਈ ਕਹਿ ਰਹੇ ਨੇ। ਕਿਰਾਏਦਾਰਾਂ ਦਾ ਕਹਿਣਾ ਹੈ ਕਿ ਬਿਲਡਿੰਗ ਅਪਾਰਟਮੈਂਟਾਂ ਦੇ ਵਿੱਚ ਬਿਜਲੀ ਵੀ ਨਹੀਂ ਆਈ ਤੇ ਲਾਂਡਰੀ ਰੂਮ ਵੀ ਕੰਮ ਨਹੀਂ ਕਰ ਰਹੇ ਤੇ ਸਾਨੂੰ ਕਿਰਾਏ ਦੇ ਵਿੱਚ ਵੀ ਛੋਟ ਨਹੀਂ ਮਿਲ ਰਹੀ। Saint James Town apartment building ਦੇ ਕਿਰਾਏਦਾਰਾਂ ਨੂੰ ਟੋਰਾਂਟੋ ਵਿੱਚ ਡੁੱਬਣ ਵਾਲੇ ਤੂਫਾਨ ਤੋਂ ਬਾਅਦ ਕਈ ਦਿਨਾਂ ਤੱਕ ਬਿਜਲੀ ਅਤੇ ਹੌਟ ਵਾਟਰ ਦੀ ਪੂਰੀ ਪਹੁੰਚ ਤੋਂ ਬਿਨਾਂ ਹੋਣ ਦੇ ਬਾਵਜੂਦ ਕਿਰਾਏ ਵਿੱਚ ਛੁੱਟੀ ਨਹੀਂ ਦਿੱਤੀ ਜਾਵੇਗੀ। Property management company Wellesley Parliament Square ਦੇ ਬੁਲਾਰੇ ਡੈਨੀ ਰੋਥ ਨੇ ਬੀਤੇ ਦਿਨ ਇੱਕ ਇੰਟਰਵਿਊ ਵਿੱਚ ਕਿਹਾ ਕਿ ਬਲੂਰ ਸਟਰੀਟ ਈ ਅਤੇ ਪਾਰਲੀਮੈਂਟ ਸਟਰੀਟ ਦੇ ਨੇੜੇ ਸਤੱਤਰ ਹਾਵਰਡ ਸੈਂਟ ਵਿੱਚ ਰਹਿੰਦੇ ਅੱਠ ਸੌ ਤੋਂ ਵੱਧ ਕਿਰਾਏਦਾਰਾਂ ਨੂੰ ਕਿਸੇ ਵੀ ਤਰ੍ਹਾਂ ਦੇ ਮੁਆਵਜ਼ੇ ਦੀ ਕੋਈ ਯੋਜਨਾ ਨਹੀਂ ਹੈ। ਰੋਥ ਦਾ ਕਹਿਣਾ ਹੈ ਕਿ ਇੱਥੋਂ ਕਿਰਾਏ ਵਿੱਚ ਕੋਈ ਛੋਟ ਨਹੀਂ ਹੈ ਜੋ ਇਸ ਸਮੇਂ ਕਿਰਾਏਦਾਰਾਂ ਨੂੰ ਦਿੱਤੀ ਜਾ ਰਹੀ ਹੈ। ਇਸ ਐਪੀਸੋਡ ਦੌਰਾਨ ਭੋਜਨ ਅਤੇ ਰਿਫਰੈਸ਼ਮੈਂਟ ਦੇ ਨਾਲ ਪ੍ਰਦਾਨ ਕੀਤੀ ਸਹਾਇਤਾ ਦੇ ਰੂਪ ਵਿੱਚ ਮੁਆਵਜ਼ਾ ਦਿੱਤਾ ਗਿਆ ਸੀ। ਰੋਥ ਮੁਤਾਬਿਕ ਉੱਚੀ ਇਮਾਰਤ ਨੇ ਸੋਲਾਂ ਜੁਲਾਈ ਦੇ ਤੂਫਾਨ ਦੌਰਾਨ ਆਏ ਹੜ੍ਹਾਂ ਕਾਰਨ ਬਿਜਲੀ ਪ੍ਰਣਾਲੀ ਨੂੰ ਘਾਤਕ ਨੁਕਸਾਨ ਪਹੁੰਚਾਇਆ ਹੈ। ਟੋਰਾਂਟੋ ਫਾਇਰ ਸਰਵਿਸਿਜ਼ ਦੁਆਰਾ ਹੜ੍ਹ ਤੋਂ ਬਾਅਦ ਲੱਗੀ ਇੱਕ ਛੋਟੀ ਜਿਹੀ ਅੱਗ ਨੂੰ ਬੁਝਾਇਆ ਗਿਆ। ਇਮਾਰਤ ਵਿੱਚ ਕਈ ਦਿਨਾਂ ਤੋਂ ਬਿਜਲੀ ਬੰਦ ਸੀ ਅਤੇ ਬਿਜਲੀ ਦੀ ਬਹਾਲੀ ਹਜੇ ਵੀ ਪੂਰੀ ਤਰ੍ਹਾਂ ਨਹੀਂ ਹੋਈ। ਕਿਰਾਏਦਾਰਾਂ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਹੜ੍ਹ ਆਉਣ ਤੋਂ ਬਾਅਦ ਲਾਂਡਰੀ ਰੂਮ ਕੰਮ ਨਹੀਂ ਕਰ ਰਹੇ। ਰੋਥ ਦੀਆਂ ਟਿੱਪਣੀਆਂ N D P M P P Christine Wong Tam ਦੁਆਰਾ ਛੱਬੀ ਜੁਲਾਈ ਨੂੰ ਕੰਪਨੀ ਨੂੰ ਇੱਕ ਪੱਤਰ ਲਿਖਣ ਤੋਂ ਬਾਅਦ ਆਈਆਂ ਨੇ, ਜਿਸ ਵਿੱਚ ਕਿਰਾਇਆ ਘਟਾਉਣ, ਹੜ੍ਹਾਂ ਅਤੇ ਬਿਜਲੀ ਦੀ ਰੁਕਾਵਟ ਦੇ ਕਾਰਨ ਹੋਏ ਖਰਚਿਆਂ ਦੀ ਭਰਪਾਈ, ਦੋ ਹਜ਼ਾਰ ਪੱਚੀ ਲਈ ਕਿਰਾਏ ਵਿੱਚ ਵਾਧੇ ਤੇ ਰੋਕ, ਮੌਜੂਦਾ ਲੀਜ਼ਾਂ ਦਾ ਸਨਮਾਨ ਕਰਨ ਲਈ ਕਿਹਾ ਗਿਆ ਸੀ।
ਖਰਾਬ ਯੂਨਿਟਾਂ ਦੀ ਮੁਰੰਮਤ ਅਤੇ ਮੁਰੰਮਤ ਨੂੰ ਤਰਜੀਹ ਦੇਣਾ ਅਤੇ ਸਮਾਨ ਪ੍ਰਣਾਲੀਆਂ ਦੀ ਵਰਤੋਂ ਕਰਨ ਵਾਲੀਆਂ ਗੁਆਂਢੀ ਇਮਾਰਤਾਂ ਵਿੱਚ ਲਾਂਡਰੀ ਸਹੂਲਤਾਂ ਤੱਕ ਪਹੁੰਚ ਵੀ ਇਸ ਵਿੱਚ ਸ਼ਾਮਿਲ ਸੀ। ਰੋਥ ਨੇ ਕਿਹਾ ਹੈ ਕਿ ਕੰਪਨੀ ਕਿਰਾਏਦਾਰਾਂ ਨੂੰ ਕਿਰਾਏਦਾਰਾਂ ਦੇ ਬੀਮੇ ਦੀ ਵਰਤੋਂ ਕਰਨ ਦੀ ਤਾਕੀਦ ਕਰਦੀ ਹੈ, ਜੇਕਰ ਉਹਨਾਂ ਕੋਲ ਇਹ ਬੀਮਾ ਹੁੰਦਾ ਹੈ। ਉਹਨਾਂ ਕਿਹਾ ਕਿ ਇਮਾਰਤ ਨੂੰ ਖਾਲੀ ਕਰਵਾਉਣ ਦਾ ਕੋਈ ਹੁਕਮ ਜਾਰੀ ਨਹੀਂ ਕੀਤਾ ਗਿਆ। ਵੱਡੇ ਤੌਰ ਤੇ ਕਿਰਾਏਦਾਰਾਂ ਤੋਂ ਫੀਡਬੈਕ ਲੈਣਾ ਇਸ ਦੁਆਰਾ ਕਾਫੀ ਸਕਾਰਾਤਮਕ ਸੀ। ਰੋਥ ਦਾ ਕਹਿਣਾ ਹੈ ਕਿ ਧੀਰਜ ਅਤੇ ਸਹਿਯੋਗ ਲਈ ਅਸੀਂ ਬਹੁਤ ਧੰਨਵਾਦੀ ਹਾਂ ਅਤੇ ਪ੍ਰਸ਼ੰਸਾਵਾਨ ਵੀ ਹਾਂ ਜੋ ਸਾਡੇ ਨਿਵਾਸੀਆਂ ਦੁਆਰਾ ਅਗਲੇ ਹਫ਼ਤਿਆਂ ਵਿੱਚ ਵਿਖਾਇਆ ਗਿਆ। ਰੋਥ ਦਾ ਕਹਿਣਾ ਸੀ ਕਿ ਕੰਪਨੀ ਅਕਸਰ ਕਿਰਾਏਦਾਰਾਂ ਦੇ ਨਾਲ ਸੰਚਾਰ ਕਰ ਰਹੀ ਹੈ, ਦਿਨ ਵਿੱਚ ਘੱਟੋ-ਘੱਟ ਇੱਕ ਅਪਡੇਟ ਪ੍ਰਦਾਨ ਕਰਦੀ ਹੈ। ਉਸਨੇ ਕਿਹਾ ਹੈ ਕਿ ਸੋਲਾਂ ਜੁਲਾਈ ਨੂੰ ਬਿਜਲੀ ਗੁੰਮ ਹੋ ਗਈ ਸੀ। ਉੱਨੀ ਜੁਲਾਈ ਤੱਕ ਪਹਿਲੀਆਂ ਕੁਝ ਮੰਜ਼ਲਾਂ ਤੇ ਯੂਨਿਟਾਂ ਨੂੰ ਬਹਾਲ ਕਰ ਦਿੱਤਾ ਗਿਆ ਅਤੇ ਇੱਕੀ ਜੁਲਾਈ ਤੱਕ ਇਮਾਰਤ ਦੀਆਂ ਸਾਰੀਆਂ ਯੂਨਿਟਾਂ ਦੇ ਵਿੱਚ ਬਿਜਲੀ ਬਹਾਲ ਕਰ ਦਿੱਤੀ ਗਈ। ਉਹਨਾਂ ਇਹ ਵੀ ਕਿਹਾ ਕਿ ਇਸ ਹਫ਼ਤੇ ਬਿਜਲੀ ਵਿੱਚ ਰੁਕਾਵਟਾਂ ਜਾਂ ਸਮੇਂ-ਸਮੇਂ ਤੇ ਹਫ਼ਤੇ ਦੇ ਅੰਤ ਤੱਕ ਆਊਟੇਜ ਹੋਣ ਦੀ ਸੰਭਾਵਨਾ ਹੈ, ਕਿਉਂਕਿ ਇਮਾਰਤ ਬਾਹਰੀ ਜਨਰੇਟਰਾਂ ਤੋਂ ਸ਼ਹਿਰ ਦੇ ਮੁੱਖ ਇਲੈਕਟ੍ਰੀਕਲ ਗ੍ਰਿਡ ਵੱਲ ਜਾਂਦੀ ਹੈ। ਵੋਂਗ ਟੈਮ, ਜੋ ਟੋਰਾਂਟੋ ਸੈਂਟਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੇ ਪੱਤਰ ਵਿੱਚ ਕਿਹਾ ਹੈ ਕਿ ਬਹੁਤ ਮੁਸ਼ਕਲ ਦੇ ਇਸ ਸਮੇਂ ਦੌਰਾਨ ਕਿਰਾਏਦਾਰਾਂ ਦੀ ਸਹਾਇਤਾ ਲਈ ਹੋਰ ਵੀ ਕੁਝ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਕਿਰਾਏਦਾਰਾਂ ਨੇ ਕੁਝ ਵੀ ਗਲਤ ਨਹੀਂ ਕੀਤਾ ਅਤੇ ਬਿਜਲੀ ਦੀ ਕਟੌਤੀ ਦਾ ਕਾਰਨ ਕਿਰਾਏਦਾਰ ਨਹੀਂ ਹਨ। ਵਸਨੀਕਾਂ ਨੇ ਆਪਣੇ ਹਿੱਸੇ ਲਈ ਇਹ ਵੀ ਕਿਹਾ ਹੈ ਕਿ ਹੜ੍ਹਾਂ ਤੋਂ ਬਾਅਦ ਹਰ ਹਫ਼ਤੇ ਕੁਝ ਦਿਨ ਬਿਜਲੀ ਤੋਂ ਬਿਨਾਂ ਰਿਹਾ ਜਾ ਰਿਹਾ ਹੈ ਤੇ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਵੀ ਕੰਮ ਨਹੀਂ ਕਰ ਰਹੀਆਂ। ਇੱਕ ਕਿਰਾਏਦਾਰ ਐਡਰੀਆਨਾ ਕੌਂਗ ਨੇ ਬੀਤੇ ਦਿਨ ਕਿਹਾ ਹੈ ਕਿ ਸਥਿਤੀ ਮੁਸ਼ਕਲ ਹੋ ਗਈ ਹੈ, ਮੁਆਵਜ਼ਾ ਦੇਖਣਾ ਪੈਣਾ ਹੈ ਤੇ ਉਹਨਾਂ ਨੇ ਕਿਹਾ ਕਿ ਸੈਂਕੜੇ ਡਾਲਰਾਂ ਦਾ ਕਰਿਆਨੇ ਦਾ ਸਮਾਨ ਬਾਹਰ ਸੁੱਟਣਾ ਪਿਆ ਅਤੇ ਕਿਰਾਏਦਾਰਾਂ ਦਾ ਬੀਮਾ ਨਹੀਂ ਸੀ। ਵੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਆਉਣ ਵਾਲੇ ਸਮੇਂ ਵਿੱਚ ਕੀ ਅਪਡੇਟ ਵੇਖਣ ਨੂੰ ਮਿਲਦੀ ਏ। ਕੈਨੇਡਾ ਦੇ ਵਿੱਚ ਲੇਖਕ ਸਤਪਾਲ ਗੁਪਤਾ ਦੀ ਕਿਤਾਬ ਜੀਵਨ ਜੋਤੀ ਲੋਕ ਅਰਪਣ ਕੀਤੀ ਗਈ। ਇਸ ਮੌਕੇ ਉਚੇਚੇ ਤੌਰ ਤੇ ਇੱਕ ਸਮਾਗਮ ਉਲੀਕਿਆ ਗਿਆ ਤੇ ਇਸ ਸਮਾਗਮ ਦੇ ਵਿੱਚ ਕਈ ਲੋਕਾਂ ਨੇ ਸ਼ਿਰਕਤ ਕੀਤੀ। ਇਹ ਕਿਤਾਬ ਜੀਵਨ ਜੋਤੀ ਲਾਲਾ ਫਤਿਹ ਚੰਦ ਅਗਰਵਾਲ ਦੇ ਜੀਵਨ ਦੇ ਉੱਤੇ ਲਿਖੀ ਗਈ ਹੈ। ਅਠਾਈ ਜੁਲਾਈ ਨੂੰ ਇੱਕ ਵੱਡਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸਤਪਾਲ ਗੁਪਤਾ ਦੇ ਵੱਲੋਂ ਲਿਖੀ ਗਈ ਕਿਤਾਬ ਜੀਵਨ ਜੋਤੀ ਨੂੰ ਰਿਲੀਜ਼ ਕੀਤਾ ਗਿਆ। ਇਹ ਕਿਤਾਬ ਲਾਲਾ ਫਤਿਹ ਚੰਦ ਅਗਰਵਾਲ ਦੀ ਜੀਵਨੀ ਦੇ ਉੱਤੇ ਲਿਖੀ ਗਈ ਹੈ ਅਤੇ ਲਾਲਾ ਫਤਿਹ ਚੰਦ ਅਗਰਵਾਲ ਦੀ ਬਾਇਓਗ੍ਰਾਫੀ ਹੈ। ਇਸ ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਲਾਲਾ ਫਤਿਹ ਚੰਦ ਅਗਰਵਾਲ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਅਤੇ ਉਸ ਤੋਂ ਬਾਅਦ ਕਿਤਾਬ ਜੀਵਨ ਜੋਤੀ ਦੇ ਲੇਖਕ ਸਤਪਾਲ ਗੁਪਤਾ ਨੇ ਆਪਣੇ ਵਿਚਾਰ ਆਏ ਹੋਏ ਮਹਿਮਾਨਾਂ ਦੇ ਨਾਲ ਸਾਂਝੇ ਕੀਤੇ।
I just came one week ago from India, or I am told by Sroya ji that Gupta ji has written her father's biography, or today they will launch the book. So he asked me, they want you to come and do the job. So human being takes birth from his parents, especially from mother. And father take, takes care of his child. That's why we call Mata, Mata Nirmata, or Pita Palita. Father is the protector or mother is the birth giver. So whatever we have in the tank, the same water comes to the tap. So Gupta, Satpal Gupta took the water from the tank. Who was the tank? Tank was the Fateh Chand Agarwal. That was the era of Arya Samaj.
ਜ਼ਿਕਰ ਖਾਸ ਹੈ ਕਿ ਲਾਲਾ ਫਤਿਹ ਚੰਦ ਅਗਰਵਾਲ ਦੀ ਸਮਾਜ ਨੂੰ ਇੱਕ ਬਹੁਤ ਵੱਡੀ ਦੇਣ ਹੈ, ਜਿਸ ਦਾ ਜ਼ਿਕਰ ਇਸ ਕਿਤਾਬ ਦੇ ਵਿੱਚ ਕੀਤਾ ਗਿਆ ਹੈ। ਹਰਦੀਪ ਸਿੰਘ ਨਿੱਜਰ ਕਤਲਕਾਂਡ ਬਾਰੇ ਕੈਨੇਡੀਅਨ ਅਤੇ ਭਾਰਤੀ ਅਧਿਕਾਰੀਆਂ ਦਰਮਿਆਨ ਮੁਲਾਕਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਲੋਕ ਸਭਾ ਚੋਣਾਂ ਮਗਰੋਂ ਸੀ ਐਸ I S ਦੇ ਤਤਕਾਲੀ ਮੁਖੀ ਡੇਵਿਡ ਵੀਨੋ ਵੱਲੋਂ ਘੱਟੋ-ਘੱਟ ਦੋ ਵਾਰ ਭਾਰਤੀ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਫਿਲਹਾਲ ਸਭ ਦੀ ਨਜ਼ਰ ਫੈਸਲਿਆਂ ਦੇ ਉੱਤੇ ਟਿਕੀ ਹੋਈ ਹੈ। ਦੂਜੇ ਪਾਸੇ ਭਾਰਤੀ ਖੂਫੀਆ ਏਜੰਸੀ ਨੂੰ ਆਪਣੇ ਦੋ ਅਫਸਰ ਅਮਰੀਕਾ ਵਿੱਚੋਂ ਹਟਾਉਣੇ ਪਏ। ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਮੌਜੂਦਾ ਵਰ੍ਹੇ ਦੌਰਾਨ ਚਾਰ ਵਾਰ ਕੈਨੇਡਾ ਦੀ ਕੌਮੀ ਸੁਰੱਖਿਆ ਸਲਾਹਕਾਰ ਨੂੰ ਮਿਲ ਚੁੱਕੇ ਨੇ ਤੇ ਇਹ ਸਾਰੀਆਂ ਮੁਲਾਕਾਤਾਂ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੁਆਲੇ ਕੇਂਦਰਿਤ ਰਹੀਆਂ। ਰਿਪੋਰਟ ਕਹਿੰਦੀ ਹੈ ਕਿ ਡੇਵਿਡ ਵੀਨੋ, ਜੋ ਚਾਰ ਜੁਲਾਈ ਨੂੰ ਸੇਵਾ ਮੁਕਤ ਹੋ ਗਏ, ਉਹਨਾਂ ਦੀ ਭਾਰਤੀ ਖੁਫੀਆ ਅਧਿਕਾਰੀਆਂ ਨਾਲ ਇੱਕ ਮੁਲਾਕਾਤ ਕਿਸੇ ਤੀਜੇ ਮੁਲਕ ਦੀ ਧਰਤੀ ਤੇ ਹੋਈ। ਦੂਜੇ ਪਾਸੇ ਕੈਨੇਡੀਅਨ ਖੁਫੀਆ ਏਜੰਸੀ ਦੇ ਬੁਲਾਰੇ ਨੇ ਇਸ ਗੱਲ ਦੀ ਤਸਦੀਕ ਕਰਨ ਤੋਂ ਨਾਂਹ ਕਰ ਦਿੱਤੀ ਕਿ ਸੀ ਐਸ I S ਦੇ ਡਾਇਰੈਕਟਰ ਨੇ ਭਾਰਤੀ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ।
ਭਾਰਤ ਵੱਲੋਂ ਵੀ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੇ ਮਸਲੇ ਤੇ ਮੀਟਿੰਗ ਦਾ ਦੌਰਾ ਜਾਰੀ ਰਹਿਣ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇਹ ਘਟਨਾਕ੍ਰਮ ਅਜਿਹੇ ਸਮੇਂ ਸਾਹਮਣੇ ਆਇਆ ਹੈ ਜਦੋਂ ਅਮਰੀਕਾ ਵਿੱਚ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਮਾਮਲੇ ਵਿੱਚ ਭਾਰਤੀ ਖੁਫੀਆ ਏਜੰਸੀ ਰਾਅ ਨੂੰ ਆਪਣੇ ਦੋ ਅਫਸਰ ਹਟਾਉਣੇ ਪਏ ਨੇ। ਇਸ ਤੋਂ ਪਹਿਲਾਂ ਸੀ ਆਰ ਪੀ ਐਫ ਦੇ ਅਫਸਰ ਵਿਕਰਮ ਯਾਦਵ ਨੂੰ ਵੀ ਅਮਰੀਕਾ ਵਿੱਚੋਂ ਹਟਾਇਆ ਗਿਆ, ਜਿਸ ਨੂੰ ਖੁਫੀਆ ਏਜੰਸੀ ਦੇ ਕੰਮਾਂ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਸੂਤਰਾਂ ਦੀ ਮੰਨੀਏ ਤਾਂ ਵਿਕਰਮ ਯਾਦਵ ਉਹੀ ਅਫਸਰ ਹੈ ਜਿਸ ਨੂੰ ਨਿਊਯਾਰਕ ਵਿਖੇ ਚੱਲ ਰਹੇ ਮੁਕੱਦਮੇ ਵਿੱਚ ਸੀ ਸੀ ਇੱਕ ਦੱਸਿਆ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਵਿੱਚ ਕਰਨਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨ ਬਰਾੜ ਦੀ ਗ੍ਰਿਫਤਾਰੀ ਤੋਂ ਪਹਿਲਾਂ ਵੀ ਕੈਨੇਡੀਅਨ ਖੁਫੀਆ ਏਜੰਸੀ ਦੇ ਮੁਖੀ ਦੋ ਵਾਰ ਚੁੱਪ ਚਪੀਤੇ ਨਵੀਂ ਦਿੱਲੀ ਗਏ। ਡੇਵਿਡ ਵੀਨੋ ਦੇ ਖੁਫੀਆ ਭਾਰਤ ਦੌਰੇ ਨਾਲ ਸੰਬੰਧਿਤ ਮੀਡੀਆ ਰਿਪੋਰਟਾਂ ਸਾਹਮਣੇ ਆਉਣ ਮਗਰੋਂ ਕੈਨੇਡਾ ਸਰਕਾਰ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ, ਪਰ ਭਾਰਤੀ ਅਧਿਕਾਰੀਆਂ ਨਾਲ ਸਾਂਝੀ ਕੀਤੀ ਜਾਣਕਾਰੀ ਬਾਰੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ। ਕੈਨੇਡੀਅਨ ਅਧਿਕਾਰੀਆਂ ਨੇ ਕਿਹਾ ਕਿ ਨਿੱਜਰ ਕਤਲਕਾਂਡ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਇਹ ਗੱਲ ਦੁਹਰਾ ਚੁੱਕੇ ਨੇ। ਇਸ ਮਾਮਲੇ ਵਿੱਚ ਜਵਾਬਦੇਹੀ ਤੈਅ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਨਿੱਜਰ ਕਤਲਕਾਂਡ ਦੀ ਪੜਤਾਲ ਅਧੀਨ ਸੀ ਐਸ ਆਈ ਐਸ ਵੱਲੋਂ ਦੋ ਹਜ਼ਾਰ ਤੇਈ ਬਾਰੇ ਜਾਰੀ ਪਬਲਿਕ ਰਿਪੋਰਟ ਵਿੱਚ ਦੱਸਿਆ ਜਾ ਚੁੱਕਾ ਹੈ ਕਿ ਡੇਵਿਡ ਵੀਨੋ ਅਤੇ ਉਸ ਵੇਲੇ ਦੀ ਕੌਮੀ ਸੁਰੱਖਿਆ ਸਲਾਹਕਾਰ ਜੌਰੀ ਥਾਮਸ ਭਾਰਤ ਗਏ ਅਤੇ ਆਪਣੇ ਹਮਰੁਤਬਾ ਅਧਿਕਾਰੀਆਂ ਨਾਲ ਮਸਲੇ ਬਾਰੇ ਵਿਚਾਰ ਵਟਾਂਦਰਾ ਕੀਤਾ। ਦੂਜੇ ਪਾਸੇ ਕੈਨੇਡਾ ਦੀ ਮੌਜੂਦਾ ਕੌਮੀ ਸੁਰੱਖਿਆ ਸਲਾਹਕਾਰ ਨੈਟਲੀ ਰੋਇਨ ਵੱਲੋਂ ਮੌਜੂਦਾ ਵਰ੍ਹੇ ਭਾਰਤ ਜਾਣ ਦੀ ਕੋਈ ਰਿਪੋਰਟ ਨਹੀਂ ਹੈ। ਖੁਫੀਆ ਏਜੰਸੀ ਦੇ ਮੁਖੀ ਤੋਂ ਇਲਾਵਾ ਘੱਟੋ-ਘੱਟ ਚਾਰ ਮੌਕਿਆਂ ਤੇ ਹੋਰਨਾਂ ਕੈਨੇਡੀਅਨ ਅਧਿਕਾਰੀਆਂ ਨੇ ਭਾਰਤ ਦੌਰਾ ਕਰਦਿਆਂ ਸੁਰੱਖਿਆ ਖਤਰਿਆਂ ਨਾਲ ਸੰਬੰਧਿਤ ਮਸਲਿਆਂ ਬਾਰੇ ਵਿਚਾਰ ਵਟਾਂਦਰਾ ਕੀਤਾ। ਇੰਡੋ ਕੈਨੇਡੀਅਨ ਅਧਿਕਾਰੀਆਂ ਦੀ ਇੱਕ ਅਹਿਮ ਮੀਟਿੰਗ ਮੌਜੂਦਾ ਵਰ੍ਹੇ ਦੀ ਪਹਿਲੀ ਤਿਮਾਹੀ ਦੌਰਾਨ ਤੈਅ ਕੀਤੀ ਗਈ ਸੀ, ਪਰ ਹਾਲਾਤਾਂ ਦੇ ਮੱਦੇਨਜ਼ਰ ਇਸ ਨੂੰ ਟਾਲ ਦਿੱਤਾ ਗਿਆ। ਇਹਨਾਂ ਸਾਰੀਆਂ ਘਟਨਾਵਾਂ ਦੇ ਬਾਵਜੂਦ ਦੋਹਾਂ ਮੁਲਕਾਂ ਵਿਚਾਲੇ ਕੂਟਨੀਤਿਕ ਗੱਲਬਾਤ ਚੁੱਪ-ਚਪੀਤੇ ਚੱਲ ਰਹੀ ਹੈ ਅਤੇ ਗਲੋਬਲ ਅਫੇਅਰਜ਼ ਮੰਤਰਾਲਾ ਕੁਝ ਵੀ ਜਨਤਕ ਕਰਨ ਦਾ ਇੱਛੁਕ ਨਹੀਂ। ਦੱਸ ਦਈਏ ਕਿ ਜਿੱਥੇ ਕੈਨੇਡਾ ਸਰਕਾਰ ਨਿੱਜਰ ਕਤਲਕਾਂਡ ਦੇ ਸਾਜ਼ਿਸ਼ ਘਾੜਿਆਂ ਨੂੰ ਬੇਨਕਾਬ ਕਰਨਾ ਚਾਹੁੰਦੀ ਹੈ, ਉੱਥੇ ਹੀ ਅਮਰੀਕਾ ਵਿੱਚ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਭਾਰਤੀ ਨਾਗਰਿਕ ਨਿਖਿਲ ਗੁਪਤਾ ਅਤੇ ਇੱਕ ਭਾਰਤੀ ਅਫਸਰ ਵਿਰੁੱਧ ਮੁਕੱਦਮਾ ਚੱਲ ਰਿਹਾ ਹੈ।
Five Eyes Intelligence Alliance ਦਾ ਮੈਂਬਰ ਹੋਣ ਦੇ ਨਾਤੇ ਅਮਰੀਕੀ ਖੁਫੀਆ ਏਜੰਸੀਆਂ ਕੈਨੇਡਾ ਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾ ਰਹੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ Tourism ਦੇ ਉੱਤੇ ਇੱਕ ਵੱਡਾ ਪ੍ਰਭਾਵ ਪਿਆ ਹੈ ਤੇ ਕੈਲੋਨਾ ਦੇ ਕੁਝ Tourism ਆਪਰੇਟਰਾਂ ਦਾ ਕਹਿਣਾ ਹੈ ਕਿ ਇਹ ਸੈਲਾਨੀਆਂ ਦੀ ਜੋ ਕਮੀ ਆਈ ਹੈ, ਇਹ ਸ਼ਾਰਟ ਟਰਮ ਰੈਂਟਲਸ ਦੇ ਨਿਯਮਾਂ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ। ਕਿਹਾ ਜਾਂਦਾ ਹੈ ਕਿ ਸ਼ਾਰਟ ਟਰਮ ਰੈਂਟਲਸ ਦੇ ਕਰਕੇ ਜੋ ਕੁਝ ਸੈਲਾਨੀ ਆ ਰਹੇ ਨੇ, ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਉਹ ਕੈਲੋਨਾ ਦਾ ਰੁਖ ਨਹੀਂ ਕਰ ਰਹੇ। ਅਜਿਹਾ ਲੱਗਦਾ ਹੈ ਕਿ ਕੈਲੋਨਾ ਬ੍ਰਿਟਿਸ਼ ਕੋਲੰਬੀਆ ਦੇ ਸੈਰ ਸਪਾਟਾ ਉਦਯੋਗ ਨੂੰ ਇਸ ਸਾਲ ਭਾਰੀ ਮਾਰ ਪੈ ਰਹੀ ਹੈ। ਸੈਰ ਸਪਾਟਾ ਸੰਚਾਲਕ ਕੇਂਦਰੀ ਓਕਾਨਾਗਨ ਸ਼ਹਿਰ ਦੇ ਸੈਲਾਨੀਆਂ ਦੀ ਗਿਣਤੀ ਵਿੱਚ ਤੇਜ਼ੀ ਨਾਲ ਗਿਰਾਵਟ ਦੀ ਰਿਪੋਰਟ ਕਰ ਰਹੇ ਨੇ। Priest Creek Family Estate Winery ਦੀ ਮਾਲਕ ਜੇਨ ਸੋਵਿਨ ਦਾ ਕਹਿਣਾ ਹੈ ਕਿ ਵਾਈਨਰੀ ਪਿਛਲੀ ਗਰਮੀਆਂ ਦੇ ਨਾਲੋਂ ਅੱਧਾ ਟ੍ਰੈਫਿਕ ਦੇਖ ਰਹੀ ਹੈ ਅਤੇ ਇੱਕ ਵੱਡੀ ਗਿਰਾਵਟ ਵੇਖੀ ਜਾ ਰਹੀ ਹੈ। ਬੀਤੀਆਂ ਗਰਮੀਆਂ ਵਿੱਚ ਸ਼ਨੀਵਾਰ ਨੂੰ ਚਾਲੀ ਤੋਂ ਵੱਧ ਰਿਜ਼ਰਵੇਸ਼ਨ ਵੇਖੀ ਜਾਂਦੀ ਸੀ, ਜੋ ਹੁਣ ਅੱਠ ਤੋਂ ਨੌਂ ਦੇ ਵਿੱਚ ਹੀ ਰਹਿ ਗਈ ਹੈ। ਹਾਲਾਂਕਿ ਇਸ ਵਿੱਚ ਕਈ ਕਾਰਕ ਸ਼ਾਮਿਲ ਹੋ ਸਕਦੇ ਨੇ, ਜਿਸ ਵਿੱਚ ਆਰਥਿਕਤਾ, ਵਾਈਲਡ ਫਾਇਰ ਦਾ ਡਰ ਵੀ ਸ਼ਾਮਿਲ ਹੈ। ਕੁਝ ਦਾ ਪੱਕਾ ਵਿਸ਼ਵਾਸ ਹੈ ਕਿ ਇਹ ਥੋੜ੍ਹੇ ਸਮੇਂ ਦੇ ਕਿਰਾਏ ਤੇ ਕ੍ਰੈਕਡਾਊਨ ਹੈ ਜੋ ਜ਼ਿੰਮੇਵਾਰ ਹੈ। ਓਕਾਨਾਗਨ ਵਾਈਨ ਕੰਟਰੀ ਟੂਰ ਦੇ ਨਾਲ ਮੋਰਿਸ ਦਾ ਕਹਿਣਾ ਹੈ ਕਿ ਪੀਕ ਸੈਰ ਸਪਾਟਾ ਸੀਜ਼ਨ ਦੌਰਾਨ ਵਾਈਨ ਟੂਰ ਲਈ ਬਹੁਤ ਸਾਰੇ ਖੁੱਲ੍ਹੇ ਹੋਣਾ ਅਸਾਧਾਰਨ ਹੈ, ਜਦਕਿ ਅਤੀਤ ਵਿੱਚ ਸੈਲਾਨੀਆਂ ਨੂੰ ਬਹੁਤ ਪਹਿਲਾਂ ਤੋਂ ਹੀ ਬੁੱਕ ਕਰਨਾ ਪੈਂਦਾ ਸੀ। ਮਈ ਵਿੱਚ ਨਵਾਂ ਕਾਨੂੰਨ ਥੋੜ੍ਹੇ ਸਮੇਂ ਦੇ ਕਿਰਾਏ ਤੇ ਪਾਬੰਦੀ ਲਗਾਉਣ ਲਈ ਲਾਗੂ ਹੋ ਗਿਆ ਸੀ, ਜਦ ਤੱਕ ਉਹ ਘਰ ਦੇ ਮਾਲਕ ਦੇ ਪ੍ਰਾਇਮਰੀ ਨਿਵਾਸ ਵਿੱਚ ਨਹੀਂ ਸਨ। ਇਹ ਸਭ ਹਾਊਸਿੰਗ ਸੰਕਟ ਨੂੰ ਘੱਟ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ, ਪਰ ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਪਿੱਛੇ ਨਹੀਂ ਹਟ ਰਹੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇਸ ਸਮੇਂ ਕਮਿਊਨਿਟੀ ਖਾਲੀ ਹੋਣ ਦੀ ਦਰ ਹੈ, ਜੋ ਮੈਂ ਮੰਨਦਾ ਹਾਂ ਕਿ ਲਗਭਗ ਡੇਢ ਪ੍ਰਤੀਸ਼ਤ ਹੈ। ਇਸ ਦਾ ਮਤਲਬ ਇਹ ਹੈ ਕਿ ਇੱਥੇ ਬਹੁਤ ਸਾਰੇ ਲੋਕ ਰਿਹਾਇਸ਼ ਲੱਭਣ ਲਈ ਸੰਘਰਸ਼ ਕਰ ਰਹੇ ਨੇ। ਰਵੀ ਕਾਹਲੋਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਇੱਥੇ ਰਹਿਣ ਲਈ ਜਗ੍ਹਾ ਲੱਭਣ ਲਈ ਸੰਘਰਸ਼ ਕਰ ਰਹੇ ਨੇ ਅਤੇ ਲੋਕ ਇਸ ਖੇਤਰ ਵਿੱਚ ਰਹਿਣਾ ਚਾਹੁੰਦੇ ਨੇ ਤੇ ਸਾਡੀ ਤਰਜੀਹ ਵੀ ਨੇ। ਕਮਿਊਨਿਟੀ ਵਿੱਚ ਥੋੜ੍ਹੇ ਸਮੇਂ ਦੇ ਕਿਰਾਏ ਹਜੇ ਵੀ ਉਪਲਬਧ ਨੇ, ਪਰ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਭਾਈਚਾਰੇ ਵਿੱਚ ਪਰਿਵਾਰਾਂ ਲਈ ਪੂਰੇ ਘਰ ਉਪਲਬਧ ਹੋਣ। ਗਲੋਬਲ ਨਿਊਜ਼ ਨੇ ਡਾਊਨਟਾਊਨ ਕੋਰ ਵਿੱਚ ਮੁੱਠੀ ਭਰ ਸੈਰ ਸਪਾਟਾ ਸੰਚਾਲਕਾਂ ਤੱਕ ਪਹੁੰਚ ਕੀਤੀ ਅਤੇ ਸਾਰਿਆਂ ਨੇ ਇਸ ਸੀਜ਼ਨ ਵਿੱਚ ਸੈਲਾਨੀਆਂ ਦੀ ਕਮੀ ਦੀ ਰਿਪੋਰਟ ਕੀਤੀ। ਪ੍ਰਿਸਟ ਕ੍ਰੀਕ ਵਾਈਨਰੀ ਦੇ ਸੰਚਾਲਕਾਂ ਨੇ ਕਿਹਾ ਕਿ ਉਹ ਇੱਕ ਸਿਹਤਮੰਦ ਰਿਹਾਇਸ਼ੀ ਸਪਲਾਈ ਅਤੇ ਇੱਕ ਮਜ਼ਬੂਤ ਸੈਰ ਸਪਾਟਾ ਉਦਯੋਗ ਵਿਚਾਲੇ ਬਿਹਤਰ ਸੰਤੁਲਨ ਦੀ ਉਮੀਦ ਕਰਦੇ ਨੇ।
ਓਕਾਨਾਗਨ ਦੇ ਵਿੱਚ ਫਲ ਉਤਪਾਦਕਾਂ ਨੂੰ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜਿਵੇਂ ਹੀ ਸੰਕਟ ਵੱਧ ਰਿਹਾ ਹੈ,
ਤਾਂ ਓਕਾਨਾਗਨ ਦੇ ਫਲ ਉਤਪਾਦਕਾਂ ਨੇ ਸਰਕਾਰੀ ਮਦਦ ਦੀ ਵੀ ਗੁਹਾਰ ਲਗਾਈ ਹੈ। ਉਤਪਾਦਕਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਮਹਿੰਗਾਈ, ਵਧਦੀ ਵਿਆਜ ਦਰਾਂ, ਗੰਭੀਰ ਮੌਸਮ ਕਾਰਨ ਫਸਲਾਂ ਤੇ ਰੁੱਖਾਂ ਦਾ ਨੁਕਸਾਨ ਹੋਇਆ ਹੈ ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੁੱਖਾਂ ਦੇ ਜਿਹੜੇ ਫਲ ਨੇ ਉਹਨਾਂ ਨੂੰ ਵੀ ਕਈ ਤਰ੍ਹਾਂ ਦਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਰਕਾਰ ਨੂੰ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ ਹੈ।
ਬਾਗਬਾਨ ਪਰਮ ਧਾਲੀਵਾਲ ਆਪਣੇ ਫਾਰਮ ਤੇ ਇੱਕ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ ਆੜੂ ਦੇ ਦਰੱਖਤ ਦੇ ਨਾਲ ਖੜ੍ਹੇ ਨੇ ਅਤੇ ਇੱਕ ਵਿਜ਼ਟਰ ਨੂੰ ਦਿਖਾ ਰਹੇ ਨੇ ਕਿ ਕਿਵੇਂ ਉਸ ਨੂੰ ਨਵੇਂ ਵਾਧੇ ਦੀ ਇਜਾਜ਼ਤ ਦੇਣ ਲਈ ਇੱਕ ਟਾਹਣੀ ਨੂੰ ਕੱਟਣਾ ਪਵੇਗਾ, ਜਿਸ ਨੂੰ ਫਲ ਦੇਣ ਵਿੱਚ ਅੱਠ ਸਾਲ ਲੱਗ ਜਾਣਗੇ। ਸੰਤਾਲੀ ਸਾਲਾ ਧਾਲੀਵਾਲ ਹਾਈਵੇ ਸਤਾਨਵੇਂ ਦੇ ਬਿਲਕੁਲ ਨੇੜੇ ਓਸਿਯੂਸ ਅਤੇ ਪੈਂਟਿਕਟਨ ਦੇ ਵਿਚਾਲੇ ਇੱਕ ਦੂਜੀ ਪੀੜ੍ਹੀ ਦਾ ਕਿਸਾਨ ਹੈ, ਜੋ ਉਮੀਦ ਕਰਦਾ ਹੈ ਕਿ ਉਸਦੇ ਦੋ ਛੋਟੇ ਬੱਚੇ ਆਉਣ ਵਾਲੇ ਦਹਾਕਿਆਂ ਤੱਕ ਆੜੂ, ਚੈਰੀ, ਖੁਰਮਾਨੀ, ਸੇਬ ਅਤੇ ਅੰਗੂਰ ਉਗਾਉਂਦੇ ਰਹਿਣਗੇ। ਪਰ ਇਹ ਸੰਭਾਵਨਾਵਾਂ ਦਿਨੋ-ਦਿਨ ਘਟਦੀਆਂ ਜਾ ਰਹੀਆਂ ਨੇ, ਕਿਉਂਕਿ ਓਕਾਨਾਗਨ ਦੇ ਰੁੱਖ ਫਲ ਉਤਪਾਦਕਾਂ ਨੂੰ ਇੱਕ ਤੋਂ ਬਾਅਦ ਇੱਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਈ ਜਨਵਰੀ ਦੀ ਇੱਕ ਬਹੁਤ ਹੀ ਠੰਡੀ ਸਵੇਰ ਨੇ ਖੇਤਰ ਵਿੱਚ ਖੁਰਮਾਨੀ ਅਤੇ ਆੜੂ ਦੇ ਦਰੱਖਤਾਂ ਲਈ ਉਤਪਾਦਨ ਦੇ ਅੰਤ ਨੂੰ ਸਪੈਲ ਕਰ ਦਿੱਤਾ, ਜਦੋਂ ਤਾਪਮਾਨ ਮਾਈਨਸ ਅਠਾਈ ਡਿਗਰੀ ਸੈਲਸੀਅਸ ਤੱਕ ਡਿੱਗ ਗਿਆ। ਧਾਲੀਵਾਲ ਦੱਸਦੇ ਨੇ ਕਿ ਮਾਈਨਸ ਤੇਈ ਡਿਗਰੀ ਸੈਲਸੀਅਸ ਤੇ ਤੁਸੀਂ ਫਸਲ ਨੂੰ ਗੁਆਉਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਮੁਕੁਲ ਮਰ ਜਾਂਦੇ ਨੇ। ਮਾਈਨਸ ਪੱਚੀ ਡਿਗਰੀ ਸੈਲਸੀਅਸ ਤੇ ਤੁਸੀਂ ਸਾਰੀ ਫਸਲ ਨੂੰ ਗੁਆ ਦਿੰਦੇ ਹੋ ਤੇ ਇਸ ਤੋਂ ਅੱਗੇ ਤੁਸੀਂ ਰੁੱਖਾਂ ਨੂੰ ਗੁਆਉਣਾ ਸ਼ੁਰੂ ਕਰ ਦਿੰਦੇ ਹੋ। ਜਨਵਰੀ ਦੇ ਡੂੰਘੇ ਫਰੀਜ਼ ਨੇ ਉਸ ਦੀ ਦੋ ਹਜ਼ਾਰ ਚੌਵੀ ਦੀ ਖੁਰਮਾਨੀ ਅਤੇ ਆੜੂ ਦੀ ਫਸਲ ਦਾ ਸਫਾਇਆ ਕਰ ਦਿੱਤਾ ਅਤੇ ਉਸ ਦੇ ਜ਼ਿਆਦਾਤਰ ਰੁੱਖਾਂ ਨੂੰ ਨੁਕਸਾਨ ਪਹੁੰਚਾਇਆ। ਉਹ ਕੁਝ ਚੈਰੀਆਂ ਦੀ ਵਾਢੀ ਕਰਨ ਦੇ ਯੋਗ ਸੀ, ਪਰ ਠੰਡ ਨੇ ਉਸ ਦੀਆਂ ਲਗਭਗ ਸਾਰੀਆਂ ਅੰਗੂਰ ਦੀਆਂ ਵੇਲਾਂ ਨੂੰ ਮਾਰ ਦਿੱਤਾ, ਜੋ ਦੋ ਹਜ਼ਾਰ ਵੀਹ ਵਿੱਚ ਓਕ ਅਤੇ ਸਪੈਰੋ ਵਾਈਨਰੀ ਦੀ ਸਿਰਜਣਾ ਦੇ ਨਾਲ ਆਪਣੇ ਕਾਰੋਬਾਰਾਂ ਵਿੱਚ ਵਿਭਿੰਨਤਾ ਲਿਆਉਣ ਦੇ ਤਰੀਕੇ ਵਜੋਂ ਲਗਾਏ ਗਏ ਸਨ। ਬੀਤੇ ਸ਼ੁੱਕਰਵਾਰ ਨੂੰ ਅਚਾਨਕ British Columbia Tree Fruit Cooperative ਫਲਾਂ ਦੀ ਘੱਟ ਮਾਤਰਾ ਅਤੇ ਵਿੱਤੀ ਸੰਕਟ ਕਾਰਨ ਤੁਰੰਤ ਬੰਦ ਹੋ ਰਿਹਾ ਸੀ। ਉੱਨੀ ਸੌ ਛੱਤੀ ਵਿੱਚ ਸਥਾਪਿਤ ਕੋ-ਆਪ ਨੇ ਓਕਾਨਾਗਨ ਉਤਪਾਦਕਾਂ ਨੂੰ ਉਹਨਾਂ ਦੇ ਫਲਾਂ ਨੂੰ ਪੈਕ ਕਰਨ, ਸਟੋਰ ਕਰਨ, ਮਾਰਕੀਟ ਕਰਨ ਅਤੇ ਵੇਚਣ ਵਿੱਚ ਮਦਦ ਕੀਤੀ। ਧਾਲੀਵਾਲ ਦਾ ਕਹਿਣਾ ਹੈ ਕਿ ਇਹ ਇੱਕ ਆਫਤ ਹੈ, ਸਰਕਾਰ ਨੂੰ ਥੋੜ੍ਹੇ ਅਤੇ ਲੰਬੇ ਸਮੇਂ ਵਿੱਚ ਕਿਸਾਨਾਂ ਦੀ ਮਦਦ ਕਰਨ ਦੀ ਲੋੜ ਹੈ। ਮਦਦ ਤੋਂ ਬਿਨਾਂ ਬਚਾਅ ਅਸੰਭਵ ਹੋਵੇਗਾ। ਕੋ-ਆਪ ਦੇ ਬੰਦ ਹੋਣ ਨਾਲ ਸਥਾਨਕ ਉਤਪਾਦਕਾਂ ਨੂੰ ਸੱਟ ਵੱਜੀ, ਕਿਉਂਕਿ ਉਹਨਾਂ ਦੇ ਸੇਬ ਦੇ ਦਰੱਖਤ ਪਿਛਲੇ ਜਨਵਰੀ ਦੀ ਠੰਡ ਤੋਂ ਬਚੇ ਸਨ। ਜੂਨ ਦੋ ਹਜ਼ਾਰ ਇੱਕੀ ਦੀ ਗਰਮੀ ਦੇ ਗੁੰਬਦ ਦੇ ਦੌਰਾਨ ਪੀੜਤ ਹੋਣ ਤੋਂ ਬਾਅਦ ਇਸ ਸਾਲ ਚੰਗੀ ਵਾਢੀ ਹੋਣ ਦੀ ਉਮੀਦ ਹੈ। ਇਸ ਦਾ ਮਤਲਬ ਹੈ ਕਿ ਅੱਧ ਅਗਸਤ ਤੋਂ, ਜਦੋਂ ਸੇਬ ਦੀਆਂ ਕਿਸਮਾਂ ਵਾਢੀ ਲਈ ਤਿਆਰ ਹੋਣਗੀਆਂ, ਕੁਝ ਉਤਪਾਦਕਾਂ ਕੋਲ ਆਪਣੀ ਫਸਲ ਲੈਣ ਲਈ ਕੋਈ ਥਾਂ ਨਹੀਂ ਹੋਵੇਗੀ। ਬ੍ਰਿਟਿਸ਼ ਕੋਲੰਬੀਆ ਫਲ ਉਤਪਾਦਕਾਂ ਦੀ ਐਸੋਸੀਏਸ਼ਨ ਦੇ ਸੁਖਦੀਪ ਬਰਾੜ ਨੇ ਕਿਹਾ ਕਿ ਹਫ਼ਤੇ ਦੇ ਅੰਤ ਵਿੱਚ ਉਹ ਕਿਸਾਨਾਂ ਦੀਆਂ ਮਦਦ ਲਈ ਬੇਨਤੀਆਂ ਨਾਲ ਲੱਦੇ ਹੋਏ ਹੁੰਦੇ ਨੇ। ਬਰਾੜ ਦਾ ਕਹਿਣਾ ਹੈ ਕਿ ਫਲਾਂ ਦੀ ਸਟੋਰੇਜ, ਪੈਕਿੰਗ, ਵੇਚਣ ਅਤੇ ਵੰਡ ਲਈ ਇਹ ਵੱਡਾ ਤੇ ਅਚਾਨਕ ਹੜ੍ਹ ਪੂਰੇ ਉਦਯੋਗ ਨੂੰ ਅਸਥਿਰ ਕਰ ਦੇਵੇਗਾ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੈਨੇਡਾ ਸਰਕਾਰ ਨੇ ਨਾਗਰਿਕਾਂ ਨੂੰ ਦਿੱਤਾ ਵੱਡਾ ਤੋਹਫ਼ਾ, ਸਿਰਫ ਦਸ ਮਿੰਟਾਂ ਦੇ ਵਿੱਚ ਟੈਕਸ ਰਿਟਰਨ ਭਰਨ ਦੀ ਮਿਲੀ ਸਹੂਲਤ। ਹੜ੍ਹਾਂ ਤੋਂ ਪ੍ਰਭਾਵਿਤ ਹੋਇਆ ਹੈ ਸੇਂਟ ਜੇਮਜ਼ ਟਾਊਨ, ਕਿਰਾਏਦਾਰਾਂ ਨੂੰ ਕਿਰਾਏ ਤੋਂ ਨਹੀਂ ਮਿਲ ਰਹੀ ਰਾਹਤ। ਕੈਨੇਡਾ ਦੇ ਵਿੱਚ ਲੇਖਕ ਸਤਪਾਲ ਗੁਪਤਾ ਦੀ ਕਿਤਾਬ ਹੋਈ ਰਿਲੀਜ਼, ਲਾਲਾ ਫਤਿਹ ਚੰਦ ਅਗਰਵਾਲ ਤੇ ਲਿਖੀ ਗਈ ਹੈ ਬਾਇਓਗ੍ਰਾਫੀ ਜੀਵਨ ਜੋਤੀ। ਕੈਨੇਡੀਅਨ ਤੇ ਭਾਰਤੀ ਅਧਿਕਾਰੀਆਂ ਵਿਚਾਲੇ ਮੁਲਾਕਾਤਾਂ ਦਾ ਸਿਲਸਿਲਾ ਜਾਰੀ, ਹਰਦੀਪ ਸਿੰਘ ਨਿੱਜਰ ਦੇ ਸਿਲਸਿਲੇ 'ਚ ਹੋ ਰਹੀਆਂ ਨੇ ਮੁਲਾਕਾਤਾਂ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।